Good morning. ਅੱਜ ਕੱਲ੍ਹ ਦਾ ਮੇਰਾ ਸਭ ਤੋਂ ਫੇਵਰੇਟ ਬ੍ਰੇਕਫਾਸਟ ਜਿਹੜਾ ਉਹ ਆ ਚੱਲ ਰਿਹਾ ਹੈ, ਜਿਹਨੂੰ ਕਿ ਮੈਂ, ਕਈ ਬ੍ਰੇਕਫਾਸਟ ਇਦਾਂ ਦੇ ਹੁੰਦੇ ਕਿ ਆਪਾਂ ਉਹਨਾਂ ਤੋਂ ਥੋੜ੍ਹੀ ਕੁ ਦੇਰ ਬਾਅਦ ਬੋਰ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਆਪਾਂ ਚੇਂਜ ਕਰ ਲੈਂਦੇ ਆ, ਲਾਈਕ ਆ ਬ੍ਰੈਡ ਵਗੈਰਾ ਇਹ ਉਹ ਹੋਵੇ, ਪਰ ਆਹ ਬ੍ਰੇਕਫਾਸਟ ਤੋਂ ਮੈਂ ਬਿਲਕੁਲ ਵੀ ਬੋਰ ਨਹੀਂ ਹੁੰਦੀ। ਈਵਨ ਕਿ ਮੈਂ ਮਾਰਨਿੰਗ ਦੀ ਵੇਟ ਕਰਨ ਡਈ ਹੁੰਦੀ ਆ ਕਿ ਕਦੋਂ ਮਾਰਨਿੰਗ ਆਵੇ। ਸੌਰੀ, ਲਾਗੇ ਵਾਲਾ ਖਲਾਰਾ ਇਗਨੋਰ ਕਰੋ। ਮੈਂ ਵੇਟ ਕਰ ਰਹੀ ਹੁੰਦੀ ਕਿ ਕਦੋਂ ਮਾਰਨਿੰਗ ਆਵੇ ਤੇ ਮੈਂ ਆਪਣਾ ਬ੍ਰੇਕਫਾਸਟ ਕਰੂੰਗੀ, ਕਿਉਂਕਿ ਇਹਦੇ ਨਾਲ ਮੇਰੀ ਸ਼ੂਗਰ ਕ੍ਰੇਵਿੰਗ ਵੀ ਠੀਕ ਹੁੰਦੀ ਆ ਤੇ ਸ਼ੂਗਰ ਕ੍ਰੇਵਿੰਗ ਵੀ ਮਤਲਬ ਇਹਦੇ ਨਾਲ ਮੇਰੀ ਸੈਟੀਸਫਾਈ ਹੁੰਦੀ ਆ, ਕਿਉਂਕਿ ਇਹਦੇ 'ਚੋਂ ਮੈਨੂੰ ਮਿੱਠਾ ਵੀ ਮਿਲਦਾ ਵਾ, ਬਟ ਐਜ਼ ਸੱਚ ਸ਼ੂਗਰ ਹੁੰਦੀ ਵੀ ਨਹੀਂ ਆ ਤੇ ਫਰੂਟਸ ਦਾ ਮਿੱਠੇ ਤੋਂ ਮੈਨੂੰ ਸ਼ੂਗਰ ਜਿਹੜੀ ਆ ਉਹ ਮਿਲ ਜਾਂਦੀ ਆ। ਸੋ ਆਹ ਮੇਰਾ ਫੇਵਰੇਟ ਬ੍ਰੇਕਫਾਸਟ ਹੈ। ਇਹਦੇ ਵਿੱਚ ਮੈਂ ਬਨਾਨਾ ਪਾਉਣਾ ਆ ਅਜੇ, ਮੈਂਗੋ ਤੇ ਐਪਲ ਪਾਇਆ ਆ ਤੇ ਇਹ ਓਟਸ ਦੀ ਪੁਡਿੰਗ ਜਿਹੀ ਆ ਜਿਹੜੀ ਮੈਂ ਮਾਰਨਿੰਗ ਖਾਂਦੀ ਆ ਤੇ ਇਹ ਮੈਨੂੰ ਬਹੁਤ ਬਹੁਤ ਜ਼ਿਆਦਾ ਪਸੰਦ ਆ। ਵਿੱਚ ਮੈਂ ਪਾਉਣੇ ਆ ਐਲਮੰਡਸ ਪੰਜ ਤੇ ਮੈਂ ਹੁਣ ਬ੍ਰੇਕਫਾਸਟ ਕਰਕੇ ਫਿਰ ਕੰਟੀਨਿਊ ਕਰਦੀ ਹਾਂ। ਬੱਚਿਆਂ ਦੇ ਕੰਮ ਲਈ ਕਿੰਨੀ ਮਿਹਨਤ ਕਰਨੀ ਪੈਂਦੀ। ਈਅਰਬਡਸ ਨੂੰ ਲੈ ਕੇ ਤੇ ਉਹਦੇ ਦੋਨੋਂ ਐਂਡਸ ਤੇ ਜਿਹੜੀਆਂ ਕਾਟਨ ਦੀਆਂ ਸੁਤਲੀਸ ਜਿਹੀਆਂ ਬਣੀਆਂ ਨਾ, ਇਹਨਾਂ ਨੂੰ ਕੱਟ ਕਰਕੇ ਮੈਂ ਇਦਾਂ ਸੈਪਰੇਟ ਕਰਦੀ ਪਈ ਆ। ਇਹ ਸਾਰੀਆਂ ਕਾਟਨ ਸੁਤਲੀਸ ਨੂੰ ਆਪਾਂ ਇੱਥੇ ਪੇਂਟ ਕਰਨਾ, ਸੌਰੀ, ਪੇਸਟ ਕਰਨਾ ਆ। ਇੱਥੇ ਸਾਰੇ ਫੈਵੀਕੋਲ ਲਾ ਕੇ ਨਾ, ਮਤਲਬ ਕਿ ਇਹ ਜਿਹੜੀ ਸ਼ੀਪ ਆ, ਸ਼ੀਪ ਦੀ ਜਿਹੜੀ ਮੇਨ ਬਾਡੀ ਆ, ਇਹ ਸਾਰੀ ਨੂੰ ਆਪਾਂ ਕਾਟਨ ਦੀਆਂ ਸੁਤਲੀਸ ਨਾਲ ਕਵਰ ਕਰਨਾ ਆ। ਤੇ ਇਹ ਟਾਸਕ ਮਿਲਿਆ ਵਾ ਇਹਨੂੰ ਤੇ ਇਹ ਘੁੰਮਣ ਡਿਆ ਪੂਰਾ ਵੇਲਾ, ਨਾਲੇ ਉਲਟਾ ਮੈਨੂੰ ਤੰਗ ਕਰਨ ਡਿਆ। ਮੈਂ ਤੇਰੀ ਮੈਮ ਨੂੰ ਕੰਪਲੇਂਟ ਵੀ ਕਰ ਦੇਣੀ ਹੁਣ। ਆ ਤੇਰੇ ਮੈਂ ਮੈਮ ਨੂੰ ਹੀ ਵੀਡੀਓ ਬਣਾ ਕੇ ਪਾਉਣ ਲੱਗੀ ਆ। ਫਿਰ ਮੈਨੂੰ ਤੰਗ ਤੇ ਨਹੀਂ ਕਰੋਗੇ ਹੁਣ? ਫਿਰ ਮੈਂ ਤੇਰਾ ਹੀ ਤੇ ਕੰਮ ਕਰ ਰਹੀ, ਐਟਲੀਸਟ ਮੈਨੂੰ ਕਰਨ ਦੇ। ਕਿੰਨੇ ਸੋਹਣੇ, ਕਿੰਨੇ ਸੋਹਣੇ ਫਲਾਵਰਸ ਆ, ਨਾ ਖਰਾਬ ਕਰ। ਉਹ ਵੀ ਬਹੁਤ ਸੋਹਣੇ ਆ, ਆ ਵੀ ਬੜੇ ਸੋਹਣੇ। ਅੱਗੇ ਅੱਜ ਕਿੱਥੇ ਜਾਣਾ?
ਗੁੰਮਾ ਦੇ ਪਿੰਡ।
ਗੁੰਮਾ ਦੇ ਪਿੰਡ, ਮੰਮਾ ਦੇ ਮਾਸੀ ਪਿੰਡ।
ਨਾਨੀ ਮਾਸੀ ਕੇ ਪਿੰਡ।
ਓਏ।
ਟੇਬਲ ਤੇ ਕੌਣ ਬੈਠਦਾ? ਹੈਲੋ, ਟੇਬਲ ਤੇ ਕੌਣ ਬੈਠਦਾ?
ਨਾਨੋ।
ਚਲੋ, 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 ਕੰਟੀਨਿਊ ਕਰ ਲਿਆ ਕੰਪਲੀਟ? ਕਰੋ ਫਿਰ, ਕਾਹਦੀ ਵੇਟ ਕਰਦੇ? ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ welcome ਹੈ ਮੇਰੇ ਚੈਨਲ ਤੇ, ਜਿਹਦਾ ਨਾਮ ਹੈ Navam Anaya vlogs। ਤੇ ਅੱਜ ਅਸੀਂ ਜਾ ਰਹੇ ਹਾਂ, ਤਿਆਰੀ ਕੀਤੀ ਹੋਈ ਹੈ ਕਿਤੋਂ ਦੀ। ਅਸੀਂ ਬੱਚੇ ਇੱਥੇ ਆਏ ਹੋਏ ਸੀ ਆਪਣੇ ਨਾਨੀ ਹਾਊਸ ਛੁੱਟੀਆਂ ਕੱਟਣ ਤੇ ਉੱਥੋਂ ਅੱਗੇ ਅਸੀਂ ਜਾ ਰਹੇ ਹਾਂ ਮੇਰੀ ਮਾਸੀ ਦੇ ਘਰੇ, ਮੇਰੇ ਮੰਮਾ ਦੇ ਸਿਸਟਰ ਦੇ ਘਰੇ, ਮੇਰੀ ਮਾਸੀ ਜੀ ਦੇ ਘਰੇ ਜਾ ਰਹੇ ਹਾਂ ਅਸੀਂ। ਲਾਗੇ ਪੈਂਦਾ ਸਾਨੂੰ, ਬਹੁਤੀ ਦੂਰ ਨਹੀਂ ਆ, ਪਰ ਉਹਨਾਂ ਦੇ ਬੱਚਿਆਂ ਦੇ ਨਾਲ ਅਨਾਦ ਹੁਣਾਂ ਦੀ ਬਹੁਤ ਜ਼ਿਆਦਾ ਅਟੈਚਮੈਂਟ ਆ। ਇੱਕ ਤਾਂ ਉਹਨਾਂ ਦਾ ਸਕੂਲ ਸੇਮ ਆ ਤੇ ਉੱਥੇ ਮਿਲਦੇ ਹੋਣ ਕਰਕੇ ਉਹਨਾਂ ਦੀ ਕਾਫੀ ਜ਼ਿਆਦਾ ਅਟੈਚਮੈਂਟ ਆ ਤੇ ਕਿੰਨੇ ਦਿਨਾਂ ਦੇ ਕਹਿਣ ਡੇ ਕਿ ਆਪਾਂ ਜਾਣਾ ਆ, ਜਾਣਾ ਆ, ਜਾਣਾ ਆ। ਉਹ ਪਿੱਛੇ ਸਾਡੇ ਦੋਵਾਂ ਦੀ ਇਹ ਕਿੱਥੇ ਇੱਥੇ ਫੋਟੋ ਲੱਗੀ ਹੋਈ ਆ ਸ਼ਗਨ ਦੀ। ਤੇ ਉਹ ਪਿੱਛੇ ਆਪਣਾ ਸਮਾਨ ਵੇਖੋ ਪੈਕ ਕਰਕੇ ਅਸੀਂ ਰੱਖਿਆ ਆ, ਕਿਉਂਕਿ ਭਾਵੇਂ ਦੋ ਕੁ ਦਿਨ ਲਈ ਜਾਣਾ ਹੋਵੇ, ਕਾਫੀ ਕੁਝ ਖੜਨਾ ਪੈਂਦਾ ਆ। ਤੇ ਸਾਡਾ ਸਮਾਨ ਬਿਲਕੁਲ ਰੈਡੀ ਆ ਤੇ ਗਰਮੀ ਦਾ ਤੁਸੀਂ ਦੇਖ ਹੀ ਸਕਦੇ ਹੋ, ਮੂੰਹ ਤੇ ਕਿੱਦਾਂ ਸਵੈਟਿੰਗ ਹੋਈ ਹੋਈ ਆ। ਰੈਡੀ ਹੋ ਕੇ ਵੇਟ ਕਰ ਰਹੇ ਆ ਵੀਰ ਜੀ ਦੀ, ਵੀਰ ਜੀ ਨੇ ਛੱਡਣ ਜਾਣਾ ਆ। ਤੇ ਉੱਥੇ ਪਹੁੰਚ ਕੇ ਮੈਂ ਕੰਟੀਨਿਊ ਕਰਦੀ ਆ। ਬੱਚਿਆਂ ਨੂੰ ਮੈਂ ਕਦੋਂ ਦਾ ਰੈਡੀ ਕਰਤਾ, ਉਹ ਰੈਡੀ ਹੋ ਕੇ ਫਿਰ ਤੋਂ ਪਹਿਲਾਂ ਵਰਗੇ ਬਣ ਗਏ ਆ, ਪਰ ਅਸੀਂ ਅਜੇ ਤੱਕ ਤੁਰੇ ਨਹੀਂ। ਸੋ ਹੁਣ ਚੱਲਦੇ ਆ, ਮੰਮੀ ਵੀ ਪਿੱਛੇ ਵੇਟ ਕਰਨ ਡੇ ਆ ਤੇ ਚੱਲਦੇ ਆ। ਆਹ ਵੇਖੋ ਜੀ, ਆ ਗਏ ਬੱਚੇ ਨਾਨੀ ਹਾਊਸ, ਵੱਡੀ ਨਾਨੀ ਹਾਊਸ।
ਅੱਛਾ, ਆਪਣਾ ਆਪਣਾ ਨੇਮ ਦੱਸੋ। ਚੱਲ, ਆਪਣੇ ਆਪ ਨੂੰ ਦੱਸੋ, ਕੀ ਤੁਹਾਡਾ ਨੇਮ?
ਮੇਰਾ ਨੇਮ ਹੈ, my name is Gurman Singh.
Gurman Singh, okay. Your name?
Agyapal.
And your name?
हमारा नेम है Anandpal Singh.
Oh my God.
हमारा नेम है Gurman Singh.
Okay. And this pretty girl is ਭੱਜ ਗਈ ਆ। ਆ ਵਾ ਨਿੱਕੀ ਜੀ ਦਿਲਨਾਜ਼ ਲੁਕਣ ਕਿਉਂ ਡਈ ਆ? ਨਿਮਰਤ ਲੁਕਣ ਦੀ ਆ। ਮਾਸੀ ਜੀ ਬਾਹਰ ਬਹਿ ਕੇ ਪਤਾ ਨਹੀਂ ਕੀ ਕੱਟਣ ਦੇ।
ਆਹ ਕੁਛ ਤੇ ਭਾਲਦੇ ਆ ਬਸ ਮਸਤੀ ਕਰੀਏ।
ਅੱਛਾ, ਪਿਆਜ਼। ਅੱਛਾ, ਵੈਰੀ ਗੁੱਡ, ਵੈਰੀ ਗੁੱਡ Gurman, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਭੰਗੜਾ।
ਦੋ, ਤਿੰਨ, ਚਾਰ ਮਾਰ।
ਇੱਧਰ ਮੱਝਾਂ ਦਾ ਏਰੀਆ, ਹਵੇਲੀ, ਡੌਗ। ਉਹ ਮੈਨੂੰ ਵੇਖ ਕੇ। ਮਾਸੀ ਕੇ ਪਿੰਡ ਅਸੀਂ ਪਹੁੰਚ ਗਏ ਆ ਤੇ ਕਿਚਨ 'ਚ ਹਾਜ਼ਰੀ ਲਵਾਉਣ ਡਏ ਆ ਕਿਉਂਕਿ ਗਰਮੀ ਬੜੀ ਆ। ਭਾਬੀ ਜੀ ਵਿਚਾਰੇ ਇਕੱਲੇ ਲੱਗੇ ਆ। ਹਾਜ਼ਰੀ ਕੀ ਲਵਾਉਣ ਡੇ, ਖੀਰਾ ਖਾਣ ਦੇ। ਖਾਣਾ ਬਣਿਆ, ਬਸ ਆਪਾਂ ਖਾ ਲੈਣ ਲੱਗੇ ਹੁਣ। ਅੱਗੇ ਬੀਬੀਆਂ ਕਰ ਰਹੀਆਂ ਸੈਰ, ਪਰ ਮਸੀਂ ਮਾਸੀ ਜੀ ਹੌਲੀ ਹੌਲੀ ਤੁਰੇ। ਦੱਸੋ।
ਪਹਿਲਾਂ ਵੀ ਦਾਦਾ ਤੋਪੜਿਆ ਦੇਖ ਲਾ।
ਅੱਜ ਕਿੰਨਾ ਹੈਰਾਨ ਹੁੰਦਾ, ਮੈਂ ਨਾਨੂ ਨੂੰ ਦੱਸਣ ਡਈ ਆ ਨਾ ਦਾ ਤੇਰੇ ਨਾਨੀ ਦੀ ਫੋਟੋ ਆ। ਆਹ ਵੇਖੋ ਮੰਮੀ ਦੀ ਫੋਟੋ, ਮੰਮੀ ਦੇ ਵਿਆਹ ਦੇ ਟਾਈਮ ਦੀ। ਵਾਹ ਜੀ ਵਾਹ। ਇਹ ਆਹ ਚੀਜ਼ ਮੰਮੀ ਦੀ ਮੇਰੀ ਬਿਲਕੁਲ ਮੰਮੀ ਵਰਗੀ ਲੱਗਣ ਦੀ, ਆਈਬ੍ਰੋਜ਼ ਵਗੈਰਾ ਤੇ ਮੱਥੇ ਦੀ ਸ਼ੇਪ।
ਲਾਲੀ ਮਾਮੂ ਦੇਖੋ ਕਿੱਥੇ।
ਤੇ ਹਾਂ, ਆ ਦਿਲਜੀਤ ਦੋਸਾਂਝ ਨਾਲ ਲਾਲੀ ਮਾਮੂ ਐਂਡ this is ਮੀ। ਇਹ ਆ ਫੋਟੋ ਆ ਮੇਰੀ ਛੋਟੀ ਹੁੰਦੀ ਦੀ ਤੇ ਆ ਮੇਰੇ ਦੋਨੋਂ ਬ੍ਰਦਰਸ ਆ। ਮੈਂ ਵੱਡੇ ਬ੍ਰਦਰ ਨੂੰ ਰੱਖੜੀ ਬੰਨਣ ਦੀ ਤੇ ਮੈਨੂੰ ਬਦਲੇ 'ਚ ਪੈਸੇ ਮਿਲਣ ਦੇ ਤੇ ਮੈਂ ਕਿੰਨੀ ਇਨੋਸੈਂਟ ਜੀ ਲੱਗਣ ਦੀ ਆ। ਤੇ ਹਾਂ, ਇਹ ਲਾਲੀ ਮਾਮੂ ਦਿਲਜੀਤ ਦੋਸਾਂਝ ਨਾਲ ਦੇਖੋ।
ਮਮਾ, ਉਹ ਕੀ ਆ?
ਓ ਵਾਓ, ਕਿੰਨੀ ਪਿਆਰੀ ਫੋਟੋ ਹੈ। ਤੁਹਾਡਾ ਮਾਮੂ ਕਿੰਨਾ ਕਿਊਟ ਲੱਗਣ ਡਿਆ, ਵੇਖੋ। ਮਾਮੂ ਮਾਮੂ ਕਿੰਨਾ ਕਿਊਟ ਲੱਗ ਰਿਹਾ।
ਹਾਂ।
ਵਾਓ, ਕਿੰਨੇ ਸੋਹਣੇ ਫਲਾਵਰਸ ਆ। ਉਹ ਮਾਸੀ ਜੀ ਦਾ ਘਰ ਆ ਤੇ ਇਧਰੋਂ ਦੀ ਆਪਾਂ ਨਿਕਲੇ ਗੁਰਦੁਆਰਾ ਸਾਹਿਬ ਦੇ ਲਾਗੋਂ ਦੀ ਸੈਰ ਤੇ। ਚਲੋ ਬੀਬੀਓ।
ਮੈਂ ਤਾਂ ਆਈ ਇੱਕ ਵਾਰ ਵੇਖੀ ਤੁਹਾਡੇ ਬੂਹੇ ਅੱਗੇ।
ਉਹ ਸੀਟਰ ਜੀ, ਤੁਹਾਨੂੰ ਦੋਨਾਂ ਨੂੰ ਮੈਂ ਇੱਕ ਇਨਸਟਰਕਸ਼ਨ ਦਿੱਤੀ ਸੀ।
ਗੰਦਿਆਂ ਜਿਹਾ
ਹੈਲੋ, ਤੁਹਾਨੂੰ ਦੋਵਾਂ ਨੂੰ ਮੈਂ ਇੱਕ ਇਨਸਟਰਕਸ਼ਨ ਦਿੱਤੀ ਕਿ ਤੁਸੀਂ ਦੋਵਾਂ ਨੇ ਇਕੱਠੇ ਨਹੀਂ ਤੁਰਨਾ।
ਨੰਬਰ 1।
ਨੰਬਰ 1 ਹੀ ਤੇ ਤੁਸੀਂ ਫੋਲੋ ਨਹੀਂ ਕੀਤਾ।
ਆਪਾਂ ਇੱਥੇ ਮਿੱਟੀ ਤੋੜਦੇ
ਇੱਧਰਲਾ ਵਿਊ ਮੈਂ ਨਾ ਹੀ ਦਿਖਾਵਾਂ ਤੇ ਚੰਗੀ ਗੱਲ ਆ। ਮਿਨੀ ਸਵਿਮਿੰਗ ਪੂਲ ਮਾਸੀ ਦੇ ਪਿੰਡ ਦਾ ਦੇਖ ਲਓ ਸਾਰਿਆਂ ਨੇ।
ਗੋਹੇ ਚ ਨਾ ਵੜ।
ਪਿੱਛੇ ਰਹਿ ਮੇਰੇ ਤੋਂ। ਉਹ ਆ ਵੇ, ਚਲੋ ਵਾਪਸ ਚੱਲੀਏ ਘਰ, ਇਹਨਾਂ ਨੇ ਨਹੀਂ ਚੰਗੀ ਤਰ੍ਹਾਂ ਵਾਕ ਕਰਨ ਦੇਣੀ। ਚਲੋ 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 ਇੱਧਰ ਵੇਲਾ, ਪਿੱਛੋਂ ਸਕੂਟਰ ਮੋਟਰਸਾਈਕਲ ਆਉਣ ਦੇ, ਇੱਧਰ ਕਿਉਂ ਜਾਂਦੇ ਆ?
ਅੱਗੇ ਅੱਗੇ ਇੱਧਰ ਰਸਤਾ ਦੇ।
ਆਓ।
ਰੁਕ ਜਾ।
ਵਾਹ।
ਅੱਜ ਤੱਕ ਜਿੰਨੀ ਵਾਰੀ ਵੀ ਸੈਰ ਕਰਨ ਆਏ ਆ, ਹਮੇਸ਼ਾ ਸੈਰ ਵਾਲੇ ਕੱਪੜਿਆਂ 'ਚ, ਅੱਜ ਪਹਿਲੀ ਵਾਰੀ ਸੂਟ ਪਾ ਕੇ ਸੈਰ ਕਰਨ। ਸੂਟ ਪਾ ਕੇ ਸੈਰ ਕਰਨ। ਪਿੰਡ ਦਾ ਵਿਊ ਹੈ।
ਦੀ ਬਣਾ ਦੋ।
ਹਾਏ ਹਾਏ, ਚਲੋ ਆਜੋ। ਆਹ ਕਮਲੇ ਤੇ ਐਵੇਂ ਨਾਲ ਲੈ ਆਂਦੇ।
ਆ ਜਾ ਸੜਕ ਜਿਹੜੀ ਤੁਹਾਡੇ ਲੰਘਦੀ ਉਧਰ ਵਾਲੀ, ਉਹ ਸੜਕ ਲੰਘਦੀ ਤੁਹਾਡੇ ਉਹ ਵਾਲੀ।
ਅਨਾਦ ਆ ਕਿਸੇ ਦੀ ਪੈਲੀ ਆ।
ਕਿਹੜੀ ਕਿਸੇ ਦੀ?
ਉਹ ਆਪਣੀ ਆ।
ਆਪਣੀ ਆ। ਆ ਵੀ ਆਪਣੀ ਹੈ,
ਅੱਛਾ,
ਆ ਇਹਨਾਂ ਦੀਆਂ ਪੈਲੀਆਂ ਤੁਹਾਡੇ ਜਿਹਨੂੰ।
ਆ ਵੀ ਆਪਣੀ ਆ ਵੀ।
ਉਹਨਾਂ ਨੂੰ ਆ ਲੈਣ ਦਿਓ ਦੋਵਾਂ। ਹਾਂਜੀ, ਅਸੀਂ ਸੈਰ ਕਰਕੇ ਵਾਪਸ ਜਾ ਰਹੇ ਹਾਂ, ਮੈਂ ਤੇ ਨਿਮਰਤ। ਨਿਮਰਤ ਪਰੇ ਹੋ ਗਈ, ਵੇਖੋ ਨਿਮਰਤ ਵੱਲ। ਬੱਚਿਆਂ ਨੇ ਆਪਣਾ ਹੀ ਗਾਹ ਪਾਇਆ ਪਿਆ ਆ। ਸੋ ਅਸੀਂ ਜਾ ਰਹੇ ਹਾਂ ਵਾਪਸ। ਕਿੰਨਾ ਕਾਮ ਜਿਹਾ এনवायरमेंਟ ਹੈ ਇੱਥੇ, ਬੜਾ ਚੁੱਪ ਸ਼ਾਂਤੀ। ਜੀ ਬੱਚਿਓ, ਅੱਜ ਲਾਸਟ ਡੇ ਆ ਆਪਣਾ ਨਾਨੀ ਹਾਊਸ। ਕੱਲ ਨੂੰ ਆਪਾਂ ਸਾਰੇ ਜਾਣੇ ਆਗੇ ਪਾਲ, ਕੱਲ ਨੂੰ ਆਪਾਂ ਵਾਪਸ ਚਲੇ ਜਾਣਾ।
ਹਾਂ।
Are you excited to meet your friends after vacations?
Friends.
ਆਪਣੇ ਫਰੈਂਡਸ ਨੂੰ ਮਿਲਣਾ ਨਾ? Are you excited?
ਆ ਪਿਛਲੇ ਸਾਲ ਲਾਈਟ ਜਗ ਗਈ ਸੀ, ਪੱਖਾ ਚੱਲਦਾ, ਅੱਜ ਫੇਰ ਚੱਲ ਗਿਆ।
ਆ ਕੀ ਗੱਲ ਹੁੰਦੀ ਆ? ਹਾਂ, ਮੈਂ ਅੱਜ ਬ੍ਰੇਡ ਕੀਤੀ ਆ ਬਹੁਤ ਲੰਬੀ, ਬਸ ਇੱਥੇ ਹੀ ਖਤਮ ਹੋ ਜਾਂਦੀ ਜਿੰਨੀ ਕੁ ਦਿਖਣ ਦੀ ਸਹੀ।
ਮੈਨੂੰ ਵੀ ਚਾਹੀਦੀ ਆ ਜੋ ਤੁਹਾਨੂੰ ਕੀ
ਇੱਥੇ ਪੈ ਗਿਆ ਭਾਰ ਉੱਤੇ ਜਾ ਕੇ।
ਕੀ ਜੀ, ਤੁਹਾਡਾ ਬਹੁਤ ਬਹੁਤ welcome ਆ ਮੇਰੇ ਚੈਨਲ ਤੇ, ਜਿਹਦਾ ਨਾਮ ਆ Navam Anaya vlogs।
ਜੋ।
ਤੇ ਫਾਈਨਲੀ ਅੱਜ ਉਹ ਦਿਨ ਆ ਗਿਆ ਕਿ ਅਸੀਂ ਆਫਟਰ ਵਕੇਸ਼ਨਸ ਜਾ ਰਹੇ ਹਾਂ ਘਰੇ ਵਾਪਸ। ਅਸੀਂ 15-20 ਦਿਨ ਹੋ ਗਏ ਇੱਥੇ ਆਏ ਸੀਗੇ ਪਿੰਡ, ਤੇ ਉਹਦੇ ਬਾਅਦ ਅਸੀਂ ਇੱਕ ਦੋ ਜਗ੍ਹਾ ਹੋਰ ਵੀ ਗਏ ਹਾਂ, ਤੇ ਹੁਣ ਅੱਜ ਅਸੀਂ ਜਾ ਰਹੇ ਹਾਂ ਵਾਪਸ। ਇੰਨਾ ਜ਼ਿਆਦਾ ਸਮਾਨ ਹੋ ਜਾਂਦਾ ਆ, ਪਹਿਲਾਂ ਉੱਧਰੋਂ ਇੱਧਰ ਚੱਕ ਕੇ ਲਿਆਉਣਾ, ਫਿਰ ਇੱਧਰੋਂ ਉੱਧਰ ਚੱਕ ਕੇ ਖੜਨਾ, ਮਤਲਬ ਬਹੁਤ ਜ਼ਿਆਦਾ ਸਿਰਦਰਦੀ ਜਿਹੀ ਹੋ ਜਾਂਦੀ ਹੈ ਵੀ ਇੰਨਾ ਕੁਛ ਕੈਰੀ ਕਰਨਾ ਪੈਂਦਾ ਆ। ਤੇ ਹੁਣ ਫਾਈਨਲੀ ਆਪਣੀ ਪੈਕਿੰਗ ਡਨ ਹੋ ਗਈ ਆ ਤੇ ਅਸੀਂ ਜਾ ਰਹੇ ਹਾਂ ਵਾਪਸ, ਕਿਉਂਕਿ ਮੰਡੇ ਨੂੰ ਬੱਚਿਆਂ ਦਾ ਸਕੂਲ ਵੀ ਆ ਤੇ ਘਰ ਜਾ ਕੇ ਸਫਾਈ ਵਗੈਰਾ ਵੀ ਕਰਾਉਣੀ ਆ। ਬੜੇ ਦਿਨ ਹੋ ਗਏ, ਮਤਲਬ ਇੱਦਾਂ ਹੀ ਚੱਲ ਰਿਹਾ ਆ। ਤੇ ਪੈਕਿੰਗ ਮੈਂ ਦਿਖਾ ਦਿੰਨੀ ਆ। ਵੈਸੇ ਤਾਂ ਮੈਂ ਇੰਨਾ ਕੁਛ ਅਨਪੈਕ ਕੀਤਾ ਹੀ ਨਹੀਂ ਸੀਗਾ, ਉਹਦੇ ਬੈਗਸ ਦੇ ਵਿੱਚੋਂ ਹੀ ਲੈ ਲੈ ਕੇ ਸਮਾਨ ਯੂਜ਼ ਕਰ ਲਈਦਾ ਸੀਗਾ, ਬਟ ਸਟਿਲ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਬਾਹਰ ਪਈਆਂ ਹੁੰਦੀਆਂ ਸੀ, ਉਹ ਵੀ ਅਸੈਂਬਲ ਕਰ ਲਈਆਂ ਆ ਤੇ ਪੈਕ ਕਰ ਲਈਆਂ ਆ। ਤੇ ਹੁਣ ਚੱਲਦੇ ਆ ਤੇ ਫਿਰ ਘਰੇ ਜਾ ਕੇ। ਦੇਖੋ ਜੀ ਆਪਣਾ ਲਗੇਜ ਆ ਮੇਰਾ ਆ, ਬੱਚਿਆਂ ਦਾ ਸਾਰਾ ਕੁਝ ਪੈਕਡ ਆ ਤੇ ਬਸ ਅਸੀਂ ਨਿਕਲ ਜਾਣਾ ਥੋੜੀ ਦੇਰ ਤੱਕ। ਸਕੂਲ ਬੈਗਸ ਵੀ ਬੱਚਿਆਂ ਦੇ। ਅਸੀਂ ਘਰੇ ਆ ਗਏ ਆ ਤੇ ਕਿਉਂਕਿ ਅਸੀਂ ਇੱਥੇ ਆ ਕੇ ਕੋਈ ਲੰਚ ਵਗੈਰਾ ਨਹੀਂ ਬਣਾਇਆ, ਤੇ ਇਸ ਲਈ ਚੱਲ ਰਹੀ ਹੈ ਸਮੋਸਾ ਪਾਰਟੀ। ਅੱਜ ਡਾਈਟਿੰਗ ਦੀ ਐਸੀ ਤੈਸੀ ਹੋਈ ਪਈ ਆ। ਤੇ ਨਾਲ ਸਾਡੇ ਰੋਜੀ ਆਂਟੀ ਆਏ ਆ ਤੇ ਸੋਨੀਆ ਆਏ ਆ, ਕਿਉਂਕਿ ਸਫਾਈ ਸਫੂਈ ਬੜੀ ਕਰਨ ਵਾਲੀ ਸੀ, ਖਲਾਰਾ ਬਹੁਤ ਜ਼ਿਆਦਾ ਪਿਆ ਸੀ ਤੇ ਆਂਟੀ ਸਾਡੀ ਹੈਲਪ ਕਰਾਉਂਦੇ ਆ। ਤੇ ਦੇਖੋ, ਸਮੋਸਾ ਪਾਰਟੀ ਪੂਰੀ ਪੂਰੀ ਚੱਲ ਰਹੀ ਜ਼ੋਰਾਂ ਦੀ।
ਇਹਨੂੰ ਖਵਾਵਾਂਗੇ।
ਚੱਲ ਆ ਜਾ ਸੋਨੀਆ, ਅੱਗੇ ਆ ਜਾਓ। ਅਜੇ ਜਸਟ ਘਰੇ ਵਾਪਸ ਆਏ ਹੀ ਸੀਗੇ ਕਿ ਮੈਂ ਆਗਿਆ ਨੂੰ ਡਾਕਟਰ ਦੇ ਲੈ ਕੇ ਆ ਗਈ, ਕਿਉਂਕਿ ਆਗਿਆ ਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਪੇਟ ਨਾਲ ਰਿਲੇਟਡ we, and ਇਹਨੂੰ ਥੋੜੀ ਐਲਰਜੀ ਵਗੈਰਾ ਸਟਾਰਟ ਹੋ ਰਹੀ ਆ। ਸੋ ਮੈਂ ਇਹਨੂੰ ਡਾਕਟਰ ਦੇ ਲੈ ਕੇ ਗਈ ਸੀ ਤੇ ਮੈਡੀਸਿਨ ਆਪਾਂ ਲੈ ਲਈ। ਹੁਣ ਜਾ ਰਹੇ ਹਾਂ ਘਰੇ। ਘਰੇ ਜਾ ਕੇ ਦੇਖਦੇ ਹਾਂ ਬੀਬੀ ਨੇ ਕਿੰਨਾ ਕੁ ਕੰਮ ਕੀਤਾ।